ਗੰਗਾ ਨੀਰ ਪਾਛੈ ਲਾਗੂ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਕਹਿੰਦੇ ਮਨ ਹੀ ਇੰਨਾ ਨਿਰਮਲ ਹੋਇਆ ਤੇ ਨਿਰਮਲ ਕਿੱਦਾਂ ਹੋਣਾ ਜੀ? ਗੁਰੂ ਦੀ ਕਾਰ ਕਿੱਦਾਂ ਕਮਾਈ ਜਾਣੀ ਹੈ? ਸੱਚ ਕਿੱਦਾਂ ਟਿਕਣਾ ਚਿੱਤ ਚੇਤੇ ਦੇ ਵਿੱਚ? ਜਦੋਂ ਕੂੜ ਦੀਆਂ ਗੱਲਾਂ ਛੱਡ ਕੇ ਪਰਮੇਸ਼ਰ ਦੇ ਚਰਨਾਂ 'ਚ ਧਿਆਨ ਲਾ ਕੇ ਜ਼ਬਾਨੋਂ ਜਪਿਆ ਜਾਏ ਸਤਨਾਮ ਸ਼੍ਰੀ ਵਾਹਿਗੁਰੂ।
ਰਾਜੇ ਓਏ ਨਾ ਆਖੀਐ, ਭਿੜ ਮਰਹਿ ਫਿਰ ਜੂਨੀ ਪਾਹੇ।
ਤੇ ਮਹਾਰਾਜ ਕਹਿੰਦੇ ਜਿਹੜੇ ਨਾ ਗੁਰੂ ਦੀ ਕਾਰ ਨਹੀਂ ਕਮਾਉਂਦੇ, ਗੁਰੂ ਦੇ ਬਚਨ ਨਹੀਂ ਮੰਨਦੇ, ਗੁਰੂ ਦੇ ਹੁਕਮ ਵਿੱਚ ਨਹੀਂ ਆਉਂਦੇ, ਭਾਵੇਂ ਉਹ ਬਾਦਸ਼ਾਹੀਆਂ ਦਾ ਤਖਤ ਕਿਉਂ ਨਾ ਲੈ ਲੈਣ, ਭਾਵੇਂ ਉਹ ਰਾਜੇ ਕਿਉਂ ਨਾ ਬਣ ਜਾਣ, ਲੋਕੀ ਉਹਨਾਂ ਨੂੰ ਸਲਾਮਾਂ ਕਿਉਂ ਨਾ ਕਰਨ ਲੱਗ ਪੈਣ, ਪਰ ਮਹਾਰਾਜ ਜੀ ਕਹਿੰਦੇ ਰਾਜੇ ਹੋਏ ਨਾ ਆਖੀਐ, ਉਹ ਰੱਬ ਦੇ ਘਰ 'ਚ ਨਹੀਂ ਪ੍ਰਵਾਨ ਹੋ ਸਕਦੇ। ਇਹੋ ਜਿਹਾ ਰਾਜਾ ਬਣਿਆ ਤੇ ਕੀ ਬਣਿਆ? ਦਿਲ ਸੌੜਾ ਹੋ ਗਿਆ, ਦਿਲ ਛੋਟਾ ਹੋ ਗਿਆ। ਰਾਜੇ ਹੋਏ ਨਾ ਆਖੀਐ, ਭਿੜ ਮਰਹਿ ਫਿਰ ਜੂਨੀ ਪਾਏ। ਜਿਹੜੇ ਆਪਸ ਦੇ ਵਿੱਚ ਹੀ ਉਲਝੇ ਰਹਿੰਦੇ ਆ, ਜਿਹੜੇ ਆਪਸ ਵਿੱਚ ਹੀ ਖਹਿਬਾਜ਼ੀ ਕਰਦੇ ਰਹਿੰਦੇ ਆ, ਮਹਾਰਾਜ ਕਹਿੰਦੇ ਉਹ ਨਹੀਂ ਹੈ ਅਸਲ ਰਾਜੇ, ਉਹ ਨਹੀਂ ਹੈ ਅਸਲ ਸ਼ਹਿਨਸ਼ਾਹ, ਜਿਹੜੇ ਆਪਣੇ ਤਖਤ ਤੋਂ ਤਾਜ ਵਾਸਤੇ ਇੱਕ ਦੂਜੇ ਦੇ ਨਾਲ ਉਲਝੇ ਰਹਿਣ।
ਨਾਨਕ ਵਿਣ ਨਾਵੈ ਨੱਕੀ ਵੱਢੀ ਫਿਰਹਿ, ਸੋਭਾ ਮੂਲ ਨਾ ਪਾਹੇ।
ਮਹਾਰਾਜ ਜੀ ਕਹਿੰਦੇ ਉਹ ਮਰ ਮਰ ਕੇ ਇੱਕ ਦੂਜੇ ਨਾਲ ਲੜ ਲੜ ਕੇ ਫਿਰ ਫਿਰ ਜੂਨੀ ਪਾਹੇ, ਜੂਨਾਂ ਚ ਪੈਂਦੇ ਰਹਿੰਦੇ ਐ। ਤੇ ਅਗਲੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨਾਨਕ ਵਿਣ ਨਾਵੈ ਨੱਕੀ ਵੱਢੀ। ਨੱਕ ਵੱਢਣ ਦਾ ਭਾਵ ਇਹ ਨਹੀਂ ਹੁੰਦਾ ਵੀ ਕਿਸੇ ਦਾ ਨੱਕ ਲਾਹੀ ਦਿੱਤਾ ਜਾਏ। ਨੱਕ ਵੱਢਣ ਦਾ ਭਾਵ ਹੁੰਦਾ ਹੈ ਜਦੋਂ ਕਿਸੇ ਦੀ ਸੰਸਾਰੀ ਇੱਜ਼ਤ ਗੁਆਚ ਜਾਏ ਨਾ, ਸੰਸਾਰੀ ਇੱਜ਼ਤ ਖੋ ਜਾਏ ਜਦੋਂ। ਇਹ ਪੰਜਾਬੀ ਦਾ ਇੱਕ ਅਖਾਣ ਕਹਿ ਲੋ, ਬੰਦਾ ਕਹਿ ਦਿੰਦਾ ਵੀ ਇਹਨੇ ਸਾਡਾ ਨੱਕ ਵਢਾ ਦਿੱਤਾ। ਮਾਪੇ ਕਹਿੰਦੇ ਆ ਵੀ ਸਾਡੇ ਧੀ ਪੁੱਤ ਨੇ ਸਾਡਾ ਨੱਕ ਵਢਾ ਦਿੱਤਾ। ਹੁਣ ਨੱਕ ਵਢਾਉਣ ਦਾ ਭਾਵ ਇਹ ਨਹੀਂ ਵੀ ਚਾਕੂ, ਕਿਰਪਾਨ, ਕਰਦ ਲੈ ਕੇ ਕਿਸੇ ਮਾਂ-ਬਾਪ ਦਾ ਨੱਕ ਕੱਟ ਦਿੱਤਾ। ਨੱਕ ਕੱਟਣ ਦਾ ਭਾਵ ਹੈ ਭਾਵ ਹੈ ਜਦੋਂ ਇੱਜ਼ਤ ਖੁੱਸ ਜਾਏ, ਬੇਇੱਜ਼ਤੀ ਹੋ ਜਾਏ, ਖੁਆਰੀ ਹੋ ਜਾਏ, ਤੇ ਇਸ ਲਈ ਸ਼ਬਦ ਵਰਤਿਆ ਜਾਂਦਾ ਵੀ ਨੱਕ ਵੱਢਿਆ ਗਿਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਆ ਨਾ, ਜਿਹੜੇ ਦੁਨੀਆਦਾਰ ਲੋਕ ਕਹਿ ਲਈਏ ਆਪਾਂ, ਜੇਕਰ ਇਹ ਨਾਮ ਨਹੀਂ ਜਪਦੇ, ਇਹ ਸੱਚ ਦੀ ਕਾਰ ਨਹੀਂ ਕਮਾਉਂਦੇ, ਇਹ ਪਰਮੇਸ਼ਰ ਦੀ ਰਜ਼ਾ ਵਿੱਚ ਆਪਣਾ ਜੀਵਨ ਨਹੀਂ ਜਿਉਂਦੇ, ਤੇ ਇਉਂ ਮੰਨੋ ਇਹਨਾਂ ਨੇ ਸੱਚੀ ਦਰਗਾਹ ਦੇ ਵਿੱਚ ਆਪਣਾ ਨੱਕ ਵਢਾ ਲਿਆ। ਉੱਥੇ ਇੱਜ਼ਤ ਇਹਨਾਂ ਦੀ ਖੁਆਰ ਹੋਣੀ ਹੈ। ਕਿਉਂ? ਕਿਉਂਕਿ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਇਸੇ ਕਰਕੇ ਸਤਿਗੁਰੂ ਕਹਿੰਦੇ ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਹੇਗਾ। ਉਹ ਮਨਾ, ਆ ਕਿਹੜੀਆਂ ਸੰਸਾਰ ਦੀਆਂ ਚੀਜ਼ਾਂ ਇਕੱਠੀਆਂ ਕਰਦਾ ਰਹਿ ਗਿਆ ਓਏ? ਤੂੰ ਆਪਣੇ ਦਾਦੇ ਨੂੰ ਨਹੀਂ ਵੇਖਿਆ ਅਰਥੀ ਤੇ ਚੜ੍ਹ ਕੇ ਸ਼ਮਸ਼ਾਨ ਨੂੰ ਜਾਂਦਿਆਂ? ਤੂੰ ਨਹੀਂ ਵੇਖਿਆ ਆਪਣੇ ਦਾਦੇ ਨੂੰ?
ਤੂੰ ਆਪਣੇ ਪਿਓ ਨੂੰ ਨਹੀਂ ਵੇਖਿਆ? ਉਹ ਅਰਥੀ ਤੇ ਚੜ੍ਹ ਕੇ ਸ਼ਮਸ਼ਾਨ ਨੂੰ ਜਾਂਦਿਆਂ ਤੁਹਾਡੇ ਵਿੱਚੋਂ ਸੁਣਨ ਵਾਲਿਆਂ ਵਿੱਚੋਂ ਕੋਈ ਆਖੇਗਾ, ਜੀ ਹਾਂ, ਮੈਂ ਆਪਣੀ ਮਾਂ ਤੇ ਪਿਓ ਨੂੰ ਆਪ ਅਰਥੀ ਦਾ ਮੋਢਾ ਦੇ ਕੇ ਸ਼ਮਸ਼ਾਨ ਛੱਡ ਕੇ ਆਇਆ, ਤੇ ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ, ਦੱਸੋ ਕਿਹਦਾ ਪਿਓ ਜ਼ਮੀਨ ਛਾਤੀ ਤੇ ਰੱਖ ਕੇ ਲੈ ਗਿਆ? ਦੱਸੋ ਖਾਂ, ਕਿਹਦਾ ਪਿਓ, ਕਿਹਦੀ ਮਾਤਾ ਨੌ ਲੱਖਾ ਹਾਰ ਆਪਣੀ ਗਲੇ ਦੇ ਵਿੱਚ ਪਾ ਕੇ ਲੈ ਗਈ? ਕੌਣ ਕੌਣ ਸੀ ਇਸ ਸੰਸਾਰ ਦੇ ਉੱਤੇ? ਕੋਈ ਵੀ ਨਹੀਂ ਖਾਲਸਾ ਜੀ। ਇੱਥੇ ਭਾਵੇਂ ਚੇਤੇ ਰੱਖਿਓ ਰੁਪਈਏ ਵਾਲਾ ਤੇ ਭਾਵੇਂ ਲੱਖ ਵਾਲਾ, ਉਹ ਕਹਿੰਦੇ ਨਾ ਤੇਰਾ ਏਕ ਹੋਗਾ ਨਾ ਮੇਰਾ ਲੱਖ ਹੋਗਾ। ਵੈਸੇ ਤੇ ਇੱਕ ਸੱਜਣ ਗਰੀਬ ਬਣ ਕੇ ਕਹਿੰਦਾ ਅਮੀਰ ਨੂੰ, ਕਹਿੰਦੇ ਨਾ ਤੇਰਾ ਲੱਖ ਹੋਗਾ ਨਾ ਮੇਰਾ ਏਕ ਹੋਗਾ, ਨਾ ਗੁਮਾਨ ਕਰ ਸ਼ਾਹੇ ਸ਼ਰੀਰ ਕਾ, ਕਿਉਂਕਿ ਖਾਕ ਤੇਰਾ ਵੀ ਹੋਗਾ ਔਰ ਖਾਕ ਮੇਰਾ ਵੀ ਹੋਗਾ। ਬਸ ਇੱਕ ਸਚਾਈ ਹੈ ਖਾਲਸਾ ਜੀ, ਇੱਕ ਸਚਾਈ ਹੈ। ਇੱਥੇ ਤੇ ਜਿਹੜੀਆਂ ਪੱਗਾਂ ਦਾ ਮਾਣ ਕੀਤਾ, ਜੋ ਸੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਨਾ, ਜੇ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਕੌਣ ਹੈ ਜੀ ਇੱਥੇ ਜਿਹੜਾ ਆਪਣੀ ਜ਼ਮੀਨ, ਆਪਣੀ ਭੋਏ, ਆਪਣੀਆਂ ਰਜਿਸਟਰੀਆਂ, ਆਪਣੀ ਮਾਇਆ, ਆਪਣੀ ਧਨ ਦੌਲਤ, ਆਪਣਾ ਨਾਮ, ਆਪਣਾ ਸੁਭਾਵੇਮਾਨ, ਜਿਹੜਾ ਕੋਈ